ਮੇਰੇ ਵੱਲੋਂ ਮੇਰੇ ਛੋਟੇ ਵੀਰ ਵਿਕਾਸ ਵੋਰਾ ਜੀ ਨੂੰ ਇੰਨਾ ਇੱਕ ਨਵਾਂ ਸ਼ੋਰੂਮ ਖੁੱਲ੍ਹਿਆ ਪੁਤਲੀ ਘਰ ਦੇ ਵਿੱਚ, ਮੇਰੇ ਆਫਿਸ ਬਿਲਕੁਲ ਸਾਹਮਣੇ ਆਪੋਜ਼ਿਟ ਨੈਕਸਟ ਰਾਈਡ। ਸੋ ਮੈਂ ਸਾਰੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਿਨ੍ਹਾਂ ਦੇ ਸਹਿਯੋਗ ਸਦਕਾ ਜਿਹੜਾ ਕੰਮ ਸਿਰੇ ਚੜਿਆ। ਤੇ ਸਾਰਿਆਂ ਦਾ ਪਿਆਰ ਵੇਖੋ ਕਿੰਨਾ ਪਿਆਰ ਹੈ ਸਾਰੇ ਇਲਾਕੇ ਨਾਲ ਇਹਨਾਂ ਦਾ ਕਿ ਸਾਰੇ ਵਧਾਈਆਂ ਦੇਣ ਪਹੁੰਚੇ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਛਤਰ ਛਾਇਆ ਨਾਲ, ਸ੍ਰੀ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੇ ਆਰੰਭਤਾ ਦੇ ਨਾਲ ਹੁਣ ਸੰਪੂਰਨਤਾ ਹੋਈ ਹੈ, ਪਾਠ ਦੇ ਭੋਗ ਪਏ ਨੇ ਤੇ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲਿਆ। ਤੇ ਮੈਂ ਮੈਂ ਵੀ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਸਦਾ ਤਰੱਕੀਆਂ ਦੀਆਂ ਬੁਲੰਦੀਆਂ ਵੱਲ ਜਾਵੇ ਤੇ ਸੇਵਾ ਕਰਦਾ ਰਹੇ। ਸੋ ਮੈਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ।
ਅੱਜ ਇਹਨਾਂ ਨੇ ਬੜਾ ਵਧੀਆ ਸ਼ੋਰੂਮ ਜਿਹੜਾ ਹੈਗਾ ਕਾਰਾਂ ਦੀ ਰੀਸੇਲ ਸੇਲ ਪਰਚੇਜ਼ ਦਾ ਜਿਹੜਾ, ਜਿਹਦਾ ਨਾਂ ਇਹਨਾਂ ਨੈਕਸਟ ਰਾਈਡ ਰੱਖਿਆ ਔਰ ਪੁਰਾਣੇ ਇਸ ਬਿਜ਼ਨਸ ਜੁੜੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਹਨਾਂ ਵੋਰਾ ਜੀ ਨੂੰ, ਜਿਨ੍ਹਾਂ ਨੇ ਅੱਜ ਇਨਾਗ੍ਰੇਸ਼ਨ ਸੀਗੀ ਇੱਥੇ ਪੁਤਲੀ ਘਰ ਚੌਂਕ ਵਿੱਚ, ਕਿਉਂਕਿ ਇਹ ਪਹਿਲਾਂ ਵੀ ਪੁਰਾਣਾ ਵੀ ਇੱਥੇ ਹੀ ਕੰਮ ਕਰਦੇ ਸੀਗੇ, ਅੱਜ ਇਹਨਾਂ ਨਵਾਂ ਸ਼ੋਰੂਮ ਖੋਲ੍ਹਿਆ। ਸੋ ਇਹਨਾਂ ਨੂੰ ਮੈਂ ਅੱਜ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਹੜਾ ਨੈਕਸਟ ਰਾਈਡ ਜਿਹੜਾ ਕਾਰਾਂ ਦਾ ਸੇਲ ਪਰਚੇਜ਼ ਦਾ ਰੀਸੇਲ ਦੇ ਵਿੱਚ ਜਿਹੜੀਆਂ ਇਹਨਾਂ ਨੇ ਕਰਨਾ ਕੰਮ। ਸੋ ਮੈਂ ਸ਼ੁਭ ਦੁਆਵਾਂ ਦੁਆਵਾਂ ਵੀ ਦਿੰਦਾ ਔਰ ਇਹਨਾਂ ਨੂੰ ਮੁਬਾਰਕਾਂ ਵੀ ਦਿੰਦਾ ਕਿ ਇਹਨਾਂ ਦੇ ਕੰਮ ਜਿਹੜੇ ਕਾਰੋਬਾਰ ਦੇ ਵਿੱਚ ਵਾਧਾ ਹੋਏ। ਸੋ ਮੇਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਨਵਾਂ ਸ਼ੋਰੂਮ ਦੇ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਬਾਦ।
ਦੱਸੋ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਾਫੀ ਲੰਬੇ ਸਮੇਂ ਤੋਂ ਕੰਮ ਕਰਦੇ ਹੋ ਤੁਸੀਂ।
ਸ਼ਹਿਰ ਵਾਸੀਆਂ ਨੂੰ ਜਿਹੜਾ ਇਹਨਾਂ ਦਾ ਮਕਸਦ ਹੈ, ਇਹਨਾਂ ਦਾ ਮਕਸਦ ਪੂਰਾ ਕਰਨ ਸ਼ਹਿਰ ਵਾਸੀ ਇਹਨਾਂ ਕੋਲੋਂ ਨੇ, ਇਹਨਾਂ ਕੋਲ ਕਾਰਾਂ ਕੂਰਾਂ ਜਿਹੜੀਆਂ ਲੈਣ, ਸੇਲ ਕਰਨ, ਪਰਚੇਸ ਕਰਨ। ਬਹੁਤ ਬਹੁਤ ਮਿਹਰਬਾਨੀ ਹੈ।
ਸਾਡੀ ਨੈਕਸਟ ਰਾਈਡ ਸ਼ੋਰੂਮ ਜਿਹੜਾ ਇੱਥੇ ਪੁਤਲੀ ਘਰ ਖੁੱਲ੍ਹਿਆ ਤੇ ਮੇਅਰ ਸਾਹਿਬ ਨੇ ਇਹਦਾ ਉਦਘਾਟਨ ਕੀਤਾ ਤੇ ਅਸੀਂ ਰੱਬ ਅੱਗੇ ਇਹੀ ਦੁਆਵਾਂ ਕਰਦੇ ਹਾਂ ਕਿ ਇਹਨਾਂ ਦਾ ਸ਼ੋਰੂਮ ਜਿਹੜਾ ਤਰੱਕੀਆਂ ਕਰੇ ਤੇ ਸ਼ਹਿਰ ਨੂੰ, ਲੋਕਾਂ ਨੂੰ ਅੱਛੀਆਂ ਕਾਰਾਂ ਪ੍ਰੋਵਾਈਡ ਕਰਨ।
ਜੀ ਸਰ, ਕਾਫੀ ਲੰਬੇ ਸਮੇਂ ਤੋਂ ਇਹ ਬਿਜ਼ਨਸ ਕਰਦੇ ਆ ਰਹੇ
ਬਸ। ਹਾਂਜੀ ਹਾਂਜੀ ਮੈਂ ਇਹਨਾਂ ਨੂੰ ਘੱਟੋ ਘੱਟ ਵੀਹ ਸਾਲ ਤੋਂ ਮੈਂ ਵੀ ਐਸੇ ਲਾਈਨ 'ਚ ਹੀ ਹਾਂ ਤੇ ਮੈਂ ਇਹਨਾਂ ਨੂੰ ਜਾਣਦਾ ਚੰਗੀ ਤਰ੍ਹਾਂ। ਸਾਡੀ ਐਸੋਸੀਏਸ਼ਨ ਦੇ ਮੈਂਬਰ ਨੇ, ਸਾਡੇ ਪ੍ਰੈਜ਼ੀਡੈਂਟ ਸਾਹਿਬ ਬਲਜੀਤ ਭਾਜੀ ਖਲੋਤੇ ਨੇ ਨਾਲ, ਤੇ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਕਰਦੇ ਹਾਂ ਤੇ ਦੁਆਵਾਂ ਦਿੰਦੇ ਹਾਂ ਜੀ।
ਅ, ਮੇਰਾ ਨਾਮ ਵਿਕਾਸ ਵੋਰਾ ਜੀ। ਅਸੀਂ ਚੁਰਾਨਵੇਂ ਤੋਂ ਇਹੋ ਹੀ ਸੇਲ ਪਰਚੇਸ ਦਾ, ਗੱਡੀਆਂ ਦੀ ਟੂ ਵੀਲਰ, ਫੋਰ ਵੀਲਰ ਦਾ ਕੰਮ ਕਰ ਰਹੇ ਹਾਂ ਔਰ ਪਹਿਲੋਂ ਮੇਰੀ ਲੋਕੇਸ਼ਨ ਨਵਪ੍ਰੀਤ ਹਸਪੀਟਲ ਦੇ ਐਡਜੋਇਨਿੰਗ ਸੀਗੀ। ਅਸੀਂ ਆਪਣਾ ਨਵਾਂ ਸਟੋਰ ਬਣਾਇਆ ਨੈਕਸਟ ਰਾਈਡ ਦੇ ਨਾਮ ਤੋਂ, ਜਸਟ ਆਪਣੀ ਪੁਰਾਣੀ ਲੋਕੇਸ਼ਨ ਦੇ ਆਪੋਜ਼ਿਟ ਅਪੋਲੋ ਫਾਰਮੇਸੀ ਦੇ ਕੋਲ ਨਵਾਂ ਸਟੋਰ ਬਣਾਇਆ ਨੈਕਸਟ ਰਾਈਡ ਦੇ ਨਾਮ ਤੋਂ ਅਸੀਂ ਤੇ ਸੇਮ।
ਕਿਹੜੀ ਕਿਹੜੀ ਸੁਵਿਧਾਵਾਂ ਉਪਲਬਧ ਹੋਣਗੀਆਂ?
ਦੇਖੋ, ਬੇਸਿਕਲੀ ਸਾਡਾ ਜੀ two wheeler, four wheeler sale purchase ਦਾ ਕੰਮ ਹੈ। ਸੈਕਿੰਡ ਹੈਂਡ ਵਹੀਕਲ, ਨਵੇਂ ਅਸੀਂ ਸਾਰੇ ਡੀਲ ਕਰਦੇ ਹਾਂ ਤੇ ਫਾਈਨਾਂਸ ਦੀ ਆਪਸ਼ਨ ਸਾਡੇ ਕੋਲ ਪ੍ਰਾਈਵੇਟ ਤੇ ਸਾਡੇ ਕੋਲ ਆਲਰੇਡੀ ਅਵੇਲੇਬਲ ਹੈ। ਫਾਈਨਾਂਸ ਦਾ ਵੀ ਅਸੀਂ ਚੁਰਾਨਵੇਂ ਤੋਂ ਕੰਮ ਕਰ ਰਹੇ ਹਾਂ ਜੀ ਔਰ ਮਹਾਰਾਜ ਦੀ ਕਿਰਪਾ ਹੈ ਜੀ।
ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹੋ ਹੀ ਅਪੀਲ ਕਰਾਂਗੇ ਜੀ, ਸਾਡੇ ਕੋਲ ਤੁਸੀਂ ਕਿਸੇ ਵੀ ਟਾਈਮ ਕੋਈ ਵੀ ਗੱਡੀ ਜਿਹੜੀ ਉਹਨਾਂ ਨੂੰ ਅੱਛੀ ਚਾਹੀਦੀ ਹੈ, ਸਾਡੇ ਕੋਲ ਅਵੇਲੇਬਲ ਹੁੰਦੀ ਹੈ। ਫਾਈਨਾਂਸ ਦੀ ਫੈਸਿਲਿਟੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਾਂ, ਸਾਡੇ ਕੋਲ ਅਵੇਲੇਬਲ ਹੈ। ਸੈਕਿੰਡ ਹੈਂਡ ਵਹੀਕਲਸ ਤੇ ਫਾਈਨਾਂਸ ਦੀ ਬੜੀ ਮੁਸ਼ਕਲ ਆਉਂਦੀ ਲੋਕਾਂ ਨੂੰ, ਜਿਨ੍ਹਾਂ ਦਾ ਕਿਸੇ ਦਾ ਕੋਈ ਸਿਬਲ ਖਰਾਬ ਹੈ ਜਾਂ ਬੈਂਕ ਜਿਨ੍ਹਾਂ ਨੂੰ ਨਹੀਂ ਫਾਈਨਾਂਸ ਕਰਦਾ। ਅਸੀਂ ਪ੍ਰਾਈਵੇਟ ਫਾਈਨਾਂਸ ਕਰਦੇ ਹਾਂ ਉਹਨਾਂ ਨੂੰ। ਸਾਨੂੰ ਅਹ, ਸਿਰਫ ਉਹਦੇ ਚ ਲਿਮਿਟਿਡ ਜੀ ਡਾਕੂਮੈਂਟੇਸ਼ਨ ਚਾਹੀਦੀ ਹੁੰਦੀ ਹੈ, ਪੈਨ, ਆਧਾਰ ਤੇ ਬੇਸਿਕ ਡਾਕੂਮੈਂਟਸ ਨਾਲ ਅਸੀਂ ਉਹਨਾਂ ਨੂੰ ਅ, ਗੱਡੀ ਫਾਈਨਾਂਸ ਕਰ ਦਿੰਦੇ ਹਾਂ, ਬੜੇ ਵਾਜਬ ਜੇ ਰੀਜ਼ਨੇਬਲ ਰੇਟ ਆਫ ਇੰਟਰਸਟ ਤੇ। ਇਹ ਸਾਡੇ ਅ, ਮਹਾਜਨ ਜਸਟਿਸ ਫਾਊਂਡੇਸ਼ਨ ਦੇ ਅ, ਅਧਿਅਕਸ਼ ਨੇ ਅ, ਆਪਣੇ ਸੰਜੇ ਸਾਗਰ ਜੀ। ਇਹ ਸਾਡੇ ਡੀਲਰ ਐਸੋਸੀਏਸ਼ਨ ਦੇ, ਕਾਰ ਡੀਲਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਅ, ਸਰਦਾਰ ਬਲਜੀਤ ਸਿੰਘ ਜੀ ਨੇ। ਇਹ ਸਾਡੇ ਸਾਬਕਾ ਰਾਜ ਮੰਤਰੀ ਮਿਸਟਰ ਆਰ ਸੀ ਯਾਦਵ ਜੀ ਨੇ ਤੇ ਇਹ ਮੇਰੇ ਅ, ਜੀਜਾ ਜੀ ਨੇ, ਇਹ ਮੇਰੇ ਵੱਡੇ ਜੀਜਾ ਜੀ ਨੇ। ਇਸ ਤਰ੍ਹਾਂ ਹੀ ਸਾਰਾ ਪਰਿਵਾਰ ਇਕੱਠਾ ਹੋਇਆ ਜੀ।
ਸੋ ਲੋਕੇਸ਼ਨ ਕੀ?
ਲੋਕੇਸ਼ਨ ਸਾਡੀ ਜੀ, ਨਵੀਂ ਜਿਹੜੀ ਸਾਡੀ ਲੋਕੇਸ਼ਨ ਹੈ, ਉਹ ਜੀਟੀ ਰੋਡ, ਪੁਤਲੀ ਘਰ, ਨੀਅਰ ਅਪੋਲੋ ਫਾਰਮੇਸੀ। ਹਾਂਜੀ, ਬਿਲਕੁਲ ਜੀ।
ਮੈਂ ਸੰਜੇ ਸਾਗਰ ਗੁਪਤਾ, ਇੱਥੇ ਆਉਣ ਦਾ ਮਿਲਿਆ ਮੌਕਾ ਔਰ ਇਹ ਸਾਡੇ ਵਿਕਾਸ ਜੀ ਬਹੁਤ ਪੁਰਾਣੇ ਕਾਰਾਂ ਦਾ ਕੰਮ ਕਰ ਰਹੇ ਨੇ। ਇਹਨਾਂ ਨੇ ਨਵਾਂ ਸ਼ੋਰੂਮ ਖੋਲ੍ਹਿਆ ਨੈਕਸਟ ਰਾਈਡ, ਪੁਤਲੀ ਘਰ ਸਾਈਡ ਤੇ ਹੈ ਔਰ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਔਰ ਬਹੁਤ ਸਾਲਾਂ ਤੋਂ ਇਹ ਕੰਮ ਕਰ ਰਹੇ। ਇਹਨਾਂ ਦੇ ਫਾਦਰ ਸਾਹਿਬ ਜਨਰੇਸ਼ਨ ਦਰ ਜਨਰੇਸ਼ਨ ਬੜੀ ਇਮਾਨਦਾਰੀ ਔਰ ਅੱਛੀ ਸੋਚ ਨਾਲ ਇਹ ਕੰਮ ਕਰ ਰਹੇ ਨੇ ਔਰ ਇਹਨਾਂ ਨੂੰ ਅੱਜ ਬਹੁਤ ਸੋਹਣਾ ਸ਼ੋਰੂਮ ਇਹਨਾਂ ਨੇ ਖੋਲ੍ਹਿਆ, ਉਹਦੀ ਓਪਨਿੰਗ ਵਾਸਤੇ ਇਹਨਾਂ ਨੇ ਬੁਲਾਇਆ ਸੀ ਔਰ ਇਹਨਾਂ ਨੂੰ ਮੁਬਾਰਕਬਾਦ, ਇਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਇਹਨਾਂ ਨੂੰ ਲੈ ਕੇ ਜਾਣ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹੋ ਹੀ ਅਪੀਲ ਕਰਨਾ ਕਿ ਜਿਹੜੇ ਸਾਡੇ ਕਾਰ ਡੀਲਰ ਐਸੋਸੀਏਸ਼ਨ ਦੇ ਮੈਂਬਰ ਹੈ, ਉਹਨਾਂ ਕੋਲੋਂ ਪਰਚੇਜ਼ ਕੀਤੀ ਜਾਵੇ ਕਾਰ, ਤਾਂ ਕਿ ਕੋਈ ਸੁਵਿਧਾ ਉਹਨਾਂ ਨੂੰ ਮਿਲ ਸਕੇ ਔਰ ਕਾਰ ਡੀਲਰ ਜਿਹੜੇ ਰਜਿਸਟਰਡ ਮੈਂਬਰ ਆ, ਉਹਨਾਂ ਕੋਲੋਂ ਇਹ ਕਾਰਾਂ ਲਿੱਤੀਆਂ ਜਾਣ, ਸੇਲ ਪਰਚੇਜ਼ ਕੀਤੀ ਜਾਵੇ, ਜਿਹਦੇ ਕਰਕੇ ਕਿ ਕੋਈ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਔਰ ਇਹ ਬਹੁਤ ਇਮਾਨਦਾਰੀ, ਬਹੁਤ ਅੱਛੇ ਢੰਗ ਨਾਲ ਕਾਫੀ ਟਾਈਮ ਤੋਂ ਕੰਮ ਕਰ ਰਹੇ ਨੇ। ਮੈਂ ਸ਼ਹਿਰ ਵਾਸੀਆਂ ਨੂੰ ਕਹਾਂਗਾ ਇੱਧਰ ਦੇ ਇਲਾਕੇ ਦੇ ਔਰ ਇਹਨਾਂ ਨੂੰ ਪੂਰਾ ਸਹਿਯੋਗ ਔਰ ਸਾਥ ਦੇਣ ਔਰ ਇਹਨਾਂ ਕੋਲ ਆ ਕੇ ਵਧੀਆ ਤੋਂ ਵਧੀਆ ਇਹਨਾਂ ਦੀ ਅੱਛੀ ਡੀਲ ਹੈ ਔਰ ਫਾਈਨਾਂਸ ਦਾ ਵੀ ਇਹਨਾਂ ਦਾ ਕੰਮ ਹੈ ਔਰ ਇਹ ਬੜੇ ਅੱਛੇ ਢੰਗ ਨਾਲ ਉਹਨਾਂ ਨੂੰ ਸਾਥ ਸਹਿਯੋਗ ਮਿਲੇ।
ਸਰ, ਐਸੋਸੀਏਸ਼ਨ ਵੱਲੋਂ ਵੀ ਪੂਰਾ ਸਾਥ ਦਿੱਤਾ ਜਾਏਗਾ?
ਬਿਲਕੁਲ ਬਿਲਕੁਲ, ਹਰ ਟਾਈਮ ਐਸੋਸੀਏਸ਼ਨ, ਸਾਡੇ ਪ੍ਰਧਾਨ ਸਾਹਿਬ ਔਰ ਸਾਡੇ ਅਹ, ਮਹਾਸਚਿਵ ਵਾਲੀਆ ਜੀ ਹੈ ਔਰ ਸਾਰੀ ਐਸੋਸੀਏਸ਼ਨ, ਅਸੀਂ ਇੱਕ ਪਰਿਵਾਰ ਆ ਔਰ ਇੱਥੇ ਅਸੀਂ ਆਏ ਆ। ਐਸੋਸੀਏਸ਼ਨ ਹਰ ਵੇਲੇ ਖੜੀ ਹੈ, ਇਹਨਾਂ ਦੇ ਨਾਲ ਖੜੀ ਹੈ, ਹਰ ਵੇਲੇ ਸਹਿਯੋਗ, ਹਰ ਵੇਲੇ ਇਹਨਾਂ ਦੇ ਨਾਲ ਹੈ ਔਰ ਸਾਡੇ ਸਾਰੇ ਮੈਂਬਰ ਕਰੀਬ ਸੌ ਡੇਢ ਸੌ ਦੇ ਕਰੀਬ ਮੈਂਬਰ ਹੈ ਔਰ ਸਾਨੂੰ ਬਹੁਤ ਹੀ ਇੱਕ ਫੈਮਿਲੀ ਵਾਂਗੂ, ਅਸੀਂ ਪਰਿਵਾਰ ਵਾਂਗੂ ਆ ਔਰ ਹਰ ਵੇਲੇ ਦੁੱਖ ਸੁੱਖ 'ਚ ਕੰਮ ਆਉਂਦੇ ਆ ਇੱਕ ਦੂਸਰੇ ਦੇ ਔਰ ਇਹਨਾਂ ਦੇ ਨਾਲ ਵੀ ਬਹੁਤ ਹੀ ਸਾਡਾ ਪਿਆਰ ਹੈ ਵੋਰਾ ਜੀ। ਔਰ ਇਹ ਸਾਡਾ ਇਹਨਾਂ ਦੇ ਸਾਹਿਬਜ਼ਾਦੇ, ਇਹ ਵੀ ਆਉਣ ਵਾਲੀ ਸਾਡੀ ਮਹਾਰਾਜ, ਅਹ, ਕੀ ਨਾਮ ਬੇਟਾ ਜੀ ਤੁਹਾਡਾ? ਵੈਰੀ ਤਨਵ ਵੋਰਾ ਜੀ। ਇਹ ਸਾਡੇ ਆਉਣ ਵਾਲੇ ਮਹਾਰਾਜ, ਸਾਡੇ ਇਹ ਐਮਡੀ ਨੇ, ਔਰ ਬਹੁਤ ਹੀ ਪਿਆਰੇ ਬੱਚੇ ਔਰ ਬਹੁਤ ਹੀ ਅੱਛੇ ਔਰ ਸੁਚੱਜੇ ਢੰਗ ਨਾਲ ਅੱਗੋਂ ਆਪਣਾ ਚਲਾਣਗੇ। ਬਹੁਤ ਸੋਹਣਾ, ਬਹੁਤ ਮਜ਼ਾ ਆਇਆ, ਬਹੁਤ ਖੁਸ਼ੀ ਹੋਈ ਇੱਥੇ ਆ ਕੇ।
ਮੈਂ ਬਲਜੀਤ ਸਿੰਘ, ਅੰਮ੍ਰਿਤਸਰ ਕਾਰ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਮੇਰਾ ਛੋਟਾ ਵੀਰ ਵੋਹਰਾ ਜੀ ਨੂੰ ਬਹੁਤ ਬਹੁਤ ਦਿਲੋਂ ਮੁਬਾਰਕਾਂ ਦਿੰਦੇ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ, ਔਰ ਰੱਬ ਮਹਾਰਾਜ ਪ੍ਰਮਾਤਮਾ ਕਰੇ, ਗੁਰੂ ਰਾਮਦਾਸ ਇਹਨੂੰ ਤਰੱਕੀ ਬਖਸ਼ੇ, ਬਾਬਾ ਦੀਪ ਸਿੰਘ ਨੂੰ ਤਰੱਕੀ ਬਖਸ਼ੇ ਔਰ ਉਹਨਾਂ ਦੇ ਕਾਰੋਬਾਰ ਵਧਾਵੇ ਔਰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹਿਣ, ਉਹ ਕਾਰੋਬਾਰ ਨੂੰ ਵਧਾਉਣ।
ਸਰ, ਐਸੋਸੀਏਸ਼ਨ ਦੇ ਨਾਲ ਨਾਲ ਕੌਣ ਕੌਣ?
ਐਸੋਸੀਏਸ਼ਨ ਦੇ ਮੇਰੇ ਨਾਲ ਸਾਰੇ ਮੇਰੇ ਸਾਥੀ ਸਾਗਰ ਸਾਹਿਬ, ਅਮਨਦੀਪ ਜੀ ਵਾਲੀਆ ਜੀ, ਵੋਹਰਾ ਜੀ, ਹੋਰ ਮੇਰੇ ਵੀਰ ਵੀ ਸਾਰੇ ਨਾਲ ਆਏ ਹੋਏ ਨੇ। ਬਾਕੀ ਸਾਰੇ ਪਤਵੰਤਿਆਂ ਵੱਲੋਂ ਤਹਿ ਦਿਲੋਂ ਧੰਨਵਾਦ, ਵਧਾਈਆਂ ਹੋਣ ਜੀ ਬਹੁਤ ਬਹੁਤ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹੀ ਹੈ ਜੀ, ਇਸੇ ਮੇਰਾ ਛੋਟਾ ਵੀਰ ਆ, ਨੈਕਸਟ ਰਾਈਡ ਦੇ ਨਾਂ ਤੋਂ ਇਹ ਕੰਮ ਕਰ ਰਿਹਾ ਵਾ ਕਾਰਾਂ ਦਾ, ਬਹੁਤ ਪੁਰਾਣਾ ਕੰਮ ਕਰ ਰਹੇ ਨੇ ਔਰ ਇਹਨਾਂ ਸਹਿਯੋਗ ਦਿਓ। ਉਹ ਵਧੀਆ ਤੇ ਸਾਫ਼ ਸੁਥਰਾ ਕੰਮ ਕਰਦੇ ਨੇ। ਅੱਗੇ ਵਾਸਤੇ ਵੀ ਗਾਂਹ ਇਹਨਾਂ ਇਹਨੂੰ ਹੱਥ ਰੱਖਣ ਉੱਪਰ ਇਸ ਤਰ੍ਹਾਂ ਹੀ ਕੰਮ ਕਰਦੇ ਰਹਿਣ, ਪਰਮਾਤਮਾ ਤਰੱਕੀ ਬਖਸ਼ੇ ਇਹਨਾਂ ਨੂੰ।
नाम आरसी यादव है। मैं इनके पापा का फ्रेंड हूँ। बहुत हमारा पारिवारिक रिलेशन है और आज मैं भगवान से प्रार्थना करता हूँ कि दिन दुगनी रात चौगुनी ये तरक्की करें। जिस तरीके से ईमानदारी से ये काम कर रहे हैं, बहुत बड़े छोटे लेवल से उठ करके इतने बड़ी बड़ा शोरूम खोला है और सभी जो भाई इनके पास एक बार आ जाते हैं, वो दोबारा टूट के नहीं जाते कहीं पे। तो मतलब बहुत ही अच्छा, आज का दिन भी अच्छा और इनको बधाई हो, इनके परिवार को भी बधाई।